ਨਾਮ ਹੈ ਜੀ ਬਲਵੀਰ ਸਿੰਘ। ਸਪੈਸ਼ਲ ਮੇਰੀ ਗੱਡੀ ਆਰਟੀਓ ਨੇ ਸੇਵਾ ਤੇ ਭੇਜੀ ਸੀ, ਦਸ ਦਿਨ ਸੇਵਾ ਕਰਕੇ ਆਇਆ ਹੈ। ਜਦੋਂ ਪਾਣੀ ਆਇਆ ਸੀ, ਚਾਂਦਪੁਰੇ ਬੰਨ ਟੁੱਟਿਆ ਸੀ, ਤੇ ਸਾਨੂੰ ਕੀ ਸੇਫਟੀ ਦਿੱਤੀ ਉਹਦੇ? ਸਾਡੇ ਵਾਸਤੇ ਕੀ ਸੋਚਿਆ ਸਰਕਾਰ ਨੇ? ਸਾਡੇ ਵਾਸਤੇ ਤਾਂ ਕੁਝ ਨਹੀਂ ਸੋਚਿਆ ਸਰਕਾਰ ਨੇ। ਉਹਨਾਂ ਬੀਮੇ ਵਾਲਿਆਂ ਨੂੰ ਕਹਿਣਾ ਚਾਹੀਦਾ, ਕੰਪਨੀ ਵਾਲਿਆਂ ਨੂੰ, ਉਹਨਾਂ ਨੂੰ ਬਜਟ ਵਧਾਉਣਾ ਚਾਹੀਦਾ। ਹੁਣ ਇੱਕ ਬੰਦਾ ਸ਼ਰਾਬ ਪੀਤੀ ਹੈ, ਮੇਰੀ ਗੱਡੀ ਮੂਹਰੇ ਡਿੱਗ ਗਿਆ ਤੇ ਮੈਂ ਭੱਜੂ ਨਾ, ਹੋਰ ਮੈਂ ਉੱਥੇ ਮੈਂ ਕਰੂੰਗਾ ਕੀ ਉੱਥੇ? ਮੈਨੂੰ ਤਾਂ ਚਾਰ ਬੰਦੇ ਫੜ ਲੈਣਗੇ, ਉਹਨਾਂ ਨੂੰ ਐ ਨਹੀਂ ਪਤਾ ਵੀ ਇਹਦੀ ਦਾਰੂ ਪੀਤੀ ਹੈ ਜਾਂ ਇਹਦੀਆਂ ਗੋਲੀਆਂ ਖਾਧੀਆਂ, ਇਹ ਕਿਵੇਂ ਗੱਡੀ ਦੇ ਮੂਹਰੇ ਡਿੱਗਿਆ। ਉਹ ਮੈਨੂੰ ਪੈ ਜਾਣਗੇ। ਕਿਉਂ ਪੈ ਜਾਣਗੇ? ਕਿਉਂ ਮੈਂ ਗੱਡੀ ਵਾਲਾ। ਇਹਦਾ ਕਾਨੂੰਨ ਗਲਤ ਹੈ ਨਾ। ਪਹਿਲਾਂ ਉਹਨੂੰ ਦੇਖੋ ਪੂਰਾ ਸੋਚ ਵਿਚਾਰ ਕੇ ਫਿਰ ਕਾਨੂੰਨ ਬਣਾਓ। ਇਹਨੇ ਮੂੰਹ ਚੱਕ ਕੇ ਕਾਨੂੰਨ ਬਣਾਤਾ, ਕਾਨੂੰਨ ਐ ਪਾਸ ਹੋ ਜਾਂਦੇ ਆ। ਅਸੀਂ ਸੰਘਰਸ਼ ਵਿੱਢਾਂਗੇ, ਅਸੀਂ ਰੋਡਾਂ ਤੇ ਬੈਠਾਂਗੇ, ਅਸੀਂ ਆਪਦੇ ਆਪ ਨੂੰ ਤੇਲ ਪਾ ਕੇ ਮਚਾਵਾਂਗੇ, ਅਸੀਂ ਫਾਹੇ ਲਾਵਾਂਗੇ, ਇਹ ਕਾਨੂੰਨ ਪਾਸ ਨਹੀਂ ਹੋਣ ਦਿਆਂਗੇ। ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਲੱਗਦਾ ਕਿ ਵੀ ਡਰਾਈਵਰਾਂ ਕੋਲੇ ਦਸ ਲੱਖ ਦੀ ਪ੍ਰਾਪਰਟੀ ਹੋਊਗੀ?
ਮੈਂ ਘਰ ਵੇਚ ਕੇ ਗੱਡੀ ਲਈ ਹੈ, ਮੈਨੂੰ ਕਿੱਥੋਂ ਦੇਊਗਾ ਦਸ ਲੱਖ ਰੁਪਈਆ? ਮੈਂ ਕਿਵੇਂ ਦੇਊਂਗਾ?
ਲੋਨ ਤੇ ਗੱਡੀਆਂ ਨੇ।
ਲੋਨ ਤੇ ਗੱਡੀਆਂ, ਸਾਡੀ ਦਸ ਦਸ ਹਜ਼ਾਰ ਰੁਪਈਆ ਕਿਸ਼ਤ ਹੈ। ਕੀ ਸੋਚਿਆ ਮੋਦੀ ਨੇ ਸਾਡੇ ਬਾਰੇ?
ਮੈਂ ਕਾਗਜ਼ ਸਾਰਾ ਕੁਝ ਓਕੇ।
ਸਾਰੇ ਕਾਗਜ਼ ਪੂਰੇ, ਮੇਰੀ ਗੱਡੀ ਦੇ ਕਾਗਜ਼ ਚੈੱਕ ਕਰੋ, ਸਾਰੇ ਕ- ਕਾਗਜ਼ ਪੂਰੇ ਹੈ। ਮੈਂ ਡਰਾਈਵਰੀ ਕਰਦਾ, ਮੈਂ ਦਸ ਲੱਖ ਰੁਪਈਆ ਕਿੱਥੋਂ ਦੇਊਂਗਾ ਬੰਦੇ ਨੂੰ?
ਇੱਕ ਲੋਕ ਜਦੋਂ ਕਿਤੇ ਵੀ ਐਕਸੀਡੈਂਟ ਹੋ ਜਾਂਦਾ, ਡਰਾਈਵਰ ਨੂੰ ਕੁੱਟਣ ਪੈ ਜਾਂਦੇ। ਲੱਗਦਾ ਲੋਕਾਂ ਨੂੰ ਵੀ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ।
ਡਰਾ- ਪੂਰਾ ਧਿਆਨ ਰੱਖਣਾ ਚਾਹੀਦਾ ਜੀ। ਪਹਿਲਾਂ ਕਸੂਰ ਕੱਢੋ ਵੀ ਕਸੂਰ ਕਿਹਦਾ। ਜੇ ਡਰਾਈਵਰ ਦਾ ਕਸੂਰ ਹੈ, ਡਰਾਈਵਰ ਨੂੰ ਫਾਹੇ ਚੜਾਓ। ਜੋ ਕਸੂਰ ਹੀ ਦੂਜੇ ਬੰਦੇ ਦਾ ਹੈ, ਉਹਦੇ 'ਚ ਡਰਾਈਵਰ ਨੂੰ ਮਾਰ ਕਿਉਂ?
ਤੇ ਨਾਲੇ ਕਾਨੂੰਨ ਮੁਤਾਬਕ ਕਾਰਵਾਈ ਕਰੋ, ਪਰਚਾ ਦਰਜ ਕਰਾਓ, ਕੁੱਟਮਾਰ ਕਿਉਂ ਕੀਤੀ ਜਾਂਦੀ ਹੈ?
ਕੁੱਟ ਮਾਰ ਇਹ ਤਾਂ ਨਜਾਇਜ਼ ਹੈ ਜੀ ਲੋਕਾਂ ਵਾਸਤੇ। ਫਿਰ ਸਭ ਤੋਂ ਪਹਿਲਾਂ ਉਹਦੀ ਵੀਡੀਓ ਬਣਾਉਣ ਲੱਗ ਜਾਂਦੇ ਆ, ਉਹਨੂੰ ਦੇਖਦੇ ਤਾਂ ਹੈ ਨਹੀਂ ਵੀ ਇਹ ਜਿਹੜਾ ਮੂਹਰੇ ਡਿੱਗਿਆ, ਇਹ ਕਿਉਂ ਡਿੱਗਿਆ। ਇਹਦਾ ਮੋਟਰਸਾਈਕਲ ਦਾ ਕੋਈ ਟਾਇਰ ਪਾੜ ਗਿਆ, ਕੋਈ ਸੰਤੁਲਨ ਵਿਗੜ ਗਿਆ, ਕੋਈ ਬ੍ਰੇਕ ਨਹੀਂ ਲੱਗੀ, ਕੋਈ ਉਹਦਾ ਕਲੱਚ ਨਹੀਂ ਹੋਇਆ, ਤਾਂ ਪਹਿਲਾਂ ਸਿਸਟਮ ਤਾਂ ਸਮਝੋ ਨਾ, ਉਹਨੂੰ ਕੁੱਟਣ ਦਾ ਕੀ ਕਾਰਨ? ਉਹ ਗੱਡੀਆਂ ਵਾਲੇ ਭੱਜਦੇ ਆ, ਆਪਦੀ ਜਾਨ ਬਚਾ ਕੇ ਭੱਜਦੇ ਆ। ਹੁਣ ਜੋ ਨਹੀਂ ਭੱਜੂਗਾ, ਖੜੇ ਆ ਦਸ ਬੰਦੇ, ਇਹ ਮੈਨੂੰ ਕੁੱਟਣ ਪੈ ਜਾਣਗੇ ਵੀ ਇਹਨੇ ਗਲਤੀ ਕੀਤੀ ਹੈ। ਉਹ ਪਹਿਲਾਂ ਗਲਤੀ ਦੇਖੋ ਹੋਈ ਕਿਉਂ ਹੈ।
ਮਰਨ ਵਾਲਾ ਮਰ ਗਿਆ, ਦੂਜੇ ਨੂੰ ਜ਼ਰੂਰੀ ਥੋੜੀ ਮਾਰਨਾ। ਕਾਨੂੰਨ ਕਿਹਦੇ ਵਾਸਤੇ ਬਣਿਆ ਹੋਇਆ?